ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਟਾਈਮ ਹੋ ਗਿਆ 8:45 ਤੇ ਬਾਹਰਲੇ ਜਿਹੜੇ ਕੰਮ ਝਾੜੂ ਝੂੜੂ ਲਗਾਉਣ ਦੇ ਉਹ ਲਗਾ ਦਿੱਤੇ ਤੇ ਹੁਣ ਮੈਂ ਬਾਲੀ ਚੁੱਲ੍ਹੇ 'ਚ ਅੱਗ, ਇੱਧਰ ਦੁੱਧ ਗਰਮ ਕਰ ਦਿੱਤਾ ਤੇ ਹੁਣ ਆਟਾ ਗੁੰਨ੍ਹ ਕੇ ਰੱਖਿਆ ਤੇ ਫਿਰ ਬਣਾਉਂਗੀ ਰੋਟੀ। ਉਸ ਤੋਂ ਬਾਅਦ ਪਹਿਲਾਂ ਦੁੱਧ ਨੂੰ ਉਬਾਲੀ ਆ ਜਾਵੇ। ਸਵੇਰੇ ਸਵੇਰੇ ਬਸ ਆਹੀ ਰੂਟੀਨ ਹੁੰਦੀ, ਭੱਜੋ ਭੱਜ 10, 10:30 ਤੱਕ। ਮੁੜ ਕੇ ਤਾਂ ਫਿਰ ਥੋੜ੍ਹਾ ਜਿਹਾ ਕੰਮ ਚਲੋ ਹੋ ਜਾਂਦਾ, ਫਿਰ ਥੋੜ੍ਹੀ ਜਿਹੀ ਸ਼ਾਂਤੀ ਨਾਲ ਬੰਦਾ ਕੰਮ ਕਰ ਲੈਂਦਾ। ਪਰ ਅੱਜ ਮੈਂ ਸਵੇਰੇ ਸਵੇਰੇ ਜਿਹੜੇ ਕੱਪੜਿਆਂ ਨੂੰ ਮਸ਼ੀਨ ਵੀ ਲਾ ਤੀ। ਕਈ ਵਾਰੀ ਲਾਈਟ ਚਲ ਜਾਂਦੀ, ਫਿਰ ਕੰਮ ਜਿਹੜਾ ਵਿੱਚ ਹੀ ਲਟਕ ਜਾਂਦਾ। ਤੇ ਮੌਸਮ ਅੱਜ ਧੁੱਪ ਤਾਂ ਲੱਗਦਾ ਨਿਕਲ ਆਊਗੀ, ਪਰ ਉਹ ਦੂਜੀ ਹੈ, ਠੰਡ ਜਿਹੀ ਹੈ, ਜਿੱਦਾਂ ਕੋਰੇ ਵਾਲੀ ਠੰਡ ਨਹੀਂ ਹੁੰਦੀ, ਇੱਦਾਂ ਹੱਥਾਂ ਪੈਰਾਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਦੁੱਧ ਨੂੰ ਜਿੰਨੀ ਦੇਰ ਧਿਆਨ ਰੱਖੀ ਜਾਓ ਤਾਂ ਨਹੀਂ ਉਬਲਣਾ। ਜੇ ਮਾੜਾ ਜਿਹਾ ਵੀ ਇੱਧਰ ਉੱਧਰ ਬੰਦਾ ਕੋਈ ਹੋਰ ਕੰਮ ਕਰਨ ਲੱਗੇ ਨਾ, ਤੇ ਨਾਲ ਹੀ ਉਬਲ ਜਾਂਦਾ। ਮੈਂ ਇੱਧਰ ਆਟਾ ਸਵਾਰਨਾ, ਤਾਂ ਹੀ ਨਹੀਂ ਮੈਂ ਸਵਾਰਦੀ। ਮੈਂ ਕਿਹਾ ਹੋਰ ਨਾ ਮੈਂ ਆਟਾ ਸਵਾਰਨ ਲੱਗਾ ਤੇ ਦੁੱਧ ਮੇਰਾ ਉੱਧਰ ਉਬਲ ਜਾਵੇ ਜੇ। ਹੁਣ ਮੈਂ ਆਈ ਸੀ ਬਗੀਚੇ 'ਚ, ਨਾਲੇ ਤਾਂ ਸੁਆਹ ਪਾਣੀ ਲਸਣ ਦੇ ਵਿੱਚ ਤੇ ਨਾਲੇ ਆਹ ਜਿਹੜੀ ਅੱਜ ਸਾਫ਼ ਸਫਾਈ ਕਰੀਏ ਤੇ ਫਰਵਰੀ ਮਹੀਨਾ ਆ ਗਿਆ, ਗਰਮੀਆਂ ਵਾਲੀ ਸਬਜ਼ੀਆਂ ਲਾਈਏ। ਆਹ ਪੱਕ ਗਿਆ ਹੁਣ ਜਿਹੜੀ ਚੀਨੀ ਸਰ੍ਹੋਂ ਸੀ, ਹੁਣ ਇਹਨੂੰ ਦੇਖਦੇ ਕਿੰਨੀ ਕੁ ਸਫਾਈ ਹੁੰਦੀ ਅੱਜ। ਘਾਹ ਕਿੰਨਾ ਜ਼ਿਆਦਾ ਖੜਿਆ, ਆਹ ਦੇਖੋ, ਘਾਹ ਨਹੀਂ ਮੁੱਕਦਾ ਬਈ, ਮੈਂ ਤਾਂ ਕੱਢ ਕੱਢ ਕੇ ਥੱਕ ਜਾਂਦੀ ਹਾਂ। ਆਹ ਲਸਣ 'ਚ ਘੱਟ ਹੋਇਆ, ਉਸ ਦਿਨ ਗੁੱਡ ਕੇ ਗਈ ਸੀ। ਚਲੋ ਜੀ, ਕਰਦੇ ਕੰਮ ਸਟਾਰਟ। ਜਿਹੜੀਆਂ ਇੱਧਰ ਗਾਜਰਾਂ, ਇਹ ਵੀ ਪੱਟ ਲੈਣੀਆਂ, ਥੋੜ੍ਹੀਆਂ ਰਹਿੰਦੀਆਂ। ਮੂਲੀਆਂ ਹਜੇ ਨਹੀਂ ਪੱਟਣੀਆਂ, ਜਿਹੜੀਆਂ ਪੱਕ ਕੇ ਚਲ ਮੂੰਗਰੇ ਬਣ ਜੂਗੇ ਉਹਨਾਂ ਦੇ। ਆਹ ਇੱਧਰਲੀ ਸਫਾਈ ਕਰਨੀ ਹੈ। ਆਹ ਸਾਰੀ ਜਿਹੜੀ ਚੀਨੀ ਸਰ੍ਹੋਂ, ਹੁਣ ਸਾਗ ਵੀ ਘੱਟੇ ਬਣਦਾ। ਪਾਲਕ ਵੀ ਦੇਖ ਲਓ ਕਿੰਨੀ ਖੜੀ ਇੱਧਰ। ਆਹ ਮੇਥੀ ਹੈ, ਮੇਥੀ ਵਗੈਰਾ ਨਹੀਂ ਪੱਟਣੀ ਹਜੇ, ਆਹੀ ਪੱਟੂੰਗੀ। ਦੇਖਦੇ ਹਾਂ ਕਿੰਨੀ ਕੁ ਸਫਾਈ ਹੁੰਦੀ, ਜਿੰਨੀ ਕੁ ਹੁੰਦੀ ਉਨੀ ਕੁ ਸਹੀ। ਥੋੜ੍ਹੇ ਬਹੁਤੇ ਬੀਜ ਹੁਣ ਲਾ ਲੈਂਦੇ ਆ, ਫਿਰ ਬਾਅਦ 'ਚ ਦੇਖਦੇ ਬਾਕੀ। ਤੇ ਆਹ ਦੇਖੋ ਇੱਧਰ ਘਾਹ ਹੀ ਘਾਹ ਖੜਾ, ਇੱਧਰ ਵੀ ਸਰ੍ਹੋਂ ਬੀਜੀ ਦੀ, ਘਾਹ ਸਾਰਾ ਕੁਛ ਮਾਰ ਲੈਂਦਾ ਵਿੱਚੇ ਹੀ। ਆਹ ਲਸਣ ਦੀਆਂ ਵੀ ਤਿੰਨ ਗਡਾਈਆਂ ਹੋ ਗਈਆਂ, ਫੇਰ ਕਿਤੇ ਇਹਨੂੰ ਥੋੜ੍ਹਾ ਜਿਹਾ ਹੁਣ ਹੋਸ਼ ਸੰਭਾਲੀ ਹੈ ਲਸਣ ਨੇ ਵੀ। ਮੂਲੀਆਂ ਦੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਹੋ ਗਈਆਂ। ਆਹ ਦੇਖੋ, ਪੱਟ ਕੇ ਵਿੱਚੇ ਸਿੱਟ ਗਿਆ ਵਾ, ਪੱਕ ਗਈਆਂ ਇਹ ਤਾਂ, ਬਸ ਹੁਣ ਮੂੰਗਰੇ ਬਣਾ ਲੈਣੇ ਇਹਨਾਂ ਦੇ। ਆਹ ਦੇਖੋ, ਇੰਨੀ ਜਿਹੜੀ ਦੋ ਤਿੰਨ ਕਿਆਰੇ ਦੀ ਸਫਾਈ ਹੋ ਗਈ। ਆਹ ਕਰਤਾ ਅੱਜ ਸਾਫ਼ ਤੇ ਆਹ ਜਗ੍ਹਾ, ਬਾਕੀ ਆਹ ਰਹਿ ਗਈ, ਆਹ ਕੱਲ੍ਹ ਕਰਾਂਗੇ।
ਹੁਣ ਜਿੱਦਾਂ ਗਰਮੀ ਜਿਹੀ ਲੱਗਣ ਲੱਗ ਗਈ ਧੁੱਪ ਨਾਲ ਨਾ, ਪਤਾ ਨਹੀਂ ਬੱਦਲ ਜਿਹੇ ਹੋਏ ਵੀ, ਇੱਦਾਂ ਮੌਸਮ ਵਿੱਚ ਹੈਗੀ ਹੈ ਤਪਸ਼ ਜਿਹੀ, ਕਦੇ ਗਰਮੀ ਲੱਗਦੀ, ਕਦੇ ਠੰਡ ਜਿਹੀ। ਬਾਕੀ ਆ ਸਫਾਈ ਕੱਲ੍ਹ ਕਰ ਦੇਵਾਂਗੇ। ਗਾਜਰਾਂ ਜਿਹੜੀਆਂ ਧੋ ਲਈਆਂ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਮਿੱਟੀ ਬਹੁਤ ਜ਼ਿਆਦਾ ਹੁੰਦੀ ਜਦੋਂ ਪੱਟ ਕੇ ਲਿਆਉਂਦੇ ਅਸੀਂ। ਜਿਹੜੀ ਖਰਾਬ ਖਰਾਬ ਹੈ ਉਹ ਮੱਝਾਂ ਨੂੰ ਪਾ ਦੇਵਾਂਗੇ ਕੱਟ ਕੇ। ਆਹ ਗਾਜਰਾਂ ਮੈਂ ਕੱਟ ਲਈਆਂ ਜਿਹੜੀਆਂ ਖਰੀਆਂ ਖਰੀਆਂ ਹੈਗੀਆਂ ਤੇ। ਤੇ ਬਾਕੀ ਆਹ ਦੇਖੋ ਸਾਰੀ ਵੇਸਟ, ਇਹ ਮੱਝਾਂ ਨੂੰ ਜਾਊਂਗੀ, ਬੇਕਾਰ ਨਹੀਂ ਜਾਣੀ ਹੈਗੀ। ਤੇ ਇੱਧਰ ਵੀ ਮੱਝਾਂ ਵਧੀਆ ਖਾ ਲੈਂਦੀਆਂ। ਤੇ ਜਿਹੜੇ ਆਹ ਮਟਰ ਹੈ, ਇਹ ਤਾਂ ਮੁੱਲੇ ਲਿਆਂਦੇ ਤੇ ਮਟਰਾਂ ਦੇ ਛਿਲਕੇ ਜਿਹੜੇ ਇਹ ਨਹੀਂ ਖਾਂਦੇ ਹੈਗੇ। ਮੈਂ ਸਿਰਫ ਪਿਆਜ਼ ਤੇ ਲਸਣ ਤੇ ਇੱਦਾਂ ਮਟਰਾਂ ਦੇ ਜਿਹੜੇ ਛਿਲਕੇ ਵਗੈਰਾ ਹੁੰਦੇ ਆ, ਕਿਉਂਕਿ ਇਹ ਵੀ ਗਲ 'ਚ ਲੱਗਣ ਦਾ ਡਰ ਰਹਿੰਦਾ, ਤੇ ਇਹੀ ਅਸੀਂ ਸਿੱਟੀ ਦੇ, ਬਾਕੀ ਸਾਰੇ ਪਸ਼ੂਆਂ ਨੂੰ ਪੈ ਜਾਂਦੇ, ਵੇਸਟ ਨਹੀਂ ਆਹ ਵਾਲੀਆਂ ਚੀਜ਼ਾਂ ਜਾਂਦੀਆਂ ਹੈਗੀਆਂ। ਤੇ ਪਿਆਜ਼ ਲਸਣ ਨੂੰ ਵੀ ਮੈਂ ਭੇ ਕੇ ਪਾਣੀ 'ਚ ਰੱਖ ਦਿੰਦੀ ਹੁੰਦੀ ਹਾਂ ਤੇ ਉਹ ਪਾਣੀ ਜਿਹੜਾ ਆਪਣਾ ਪੇੜ ਪੌਦੇ ਜਿਹੜੇ ਅਸੀਂ ਲਾਏ ਵੇ ਉਹਦੇ 'ਚ ਪਾ ਦਿੰਦੇ ਹਾਂ, ਤੇ ਇਹਦਾ ਵੀ ਬਹੁਤ ਬੈਨੀਫਿਟ ਹੈ। ਤੇ ਬਾਕੀ ਢੇਰ 'ਤੇ ਸਿੱਟ ਦੇਣਾ, ਢੇਰ 'ਤੇ ਵੀ ਇਹਨਾਂ ਦਾ ਬੈਨੀਫਿਟ ਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਹਦੀ ਖਾਦ ਬਣ ਜਾਂਦੀ ਹੈ ਤੇ ਕੋਈ ਵੀ ਚੀਜ਼ ਬੇਕਾਰ ਨਹੀਂ ਜਾਂਦੀ ਹੈਗੀ। ਬਸ ਜਿਹੜੇ ਪਲਾਸਟਿਕ ਦੇ ਲਿਫਾਫੇ ਵਗੈਰਾ ਹੁੰਦੇ ਆ, ਉਹੀ ਸੁੱਟਣੇ ਪੈਂਦੇ ਆ। ਬਾਕੀ ਤਾਂ ਪਿੰਡਾਂ 'ਚ ਜਿਹੜੇ ਢੇਰਾਂ 'ਤੇ ਚੱਲ ਜਾਂਦੇ ਜਾਂ ਪਸ਼ੂਆਂ ਨੂੰ ਪਾ ਦਿਓ। ਚਲੋ ਜੀ, ਅੱਜ ਦੀ ਵੀਡੀਓ ਹੈਗੀ ਇੰਨੀ ਕੁ ਹੀ। ਜੇ ਪਸੰਦ ਆਉਂਦੀ ਹੈ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਫੁੱਲ ਵਾਚ ਕਰਿਓ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਮੇਰੇ ਭੈਣ ਭਰਾ ਵੀਡੀਓ ਦੇਖਦੇ ਆ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਦੇਖਦੇ ਆ, ਕਾਫੀ ਇੰਨੇ ਜਣੇ ਦੇਖਦੇ ਮੈਨੂੰ ਪਤਾ, ਪਰ ਉਹ ਕਮੈਂਟ ਨਹੀਂ ਕਰਦੇ ਹੈਗੇ। ਕਮੈਂਟ ਕਰਨ 'ਚ ਕੋਈ ਵੀ ਤੁਹਾਡਾ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਨਾ ਹੀ ਕੋਈ ਪੈਸਾ ਲੱਗਦਾ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਪਤਾ ਲੱਗ ਜਾਂਦਾ ਕੌਣ ਕੌਣ ਦੇਖਦਾ ਹੈ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਵੀਡੀਓ ਦੇਖਦੇ ਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਚੰਗਾ ਜੀ, ਰੱਬ ਰਾਖਾ।